ਜਿਹੜੇ ਕਿ ਐਕਸ ਸਰਪੰਚ ਵੀ ਹਨ, ਇਹਨਾਂ ਦੀ ਨਿਯੁਕਤੀ ਹੋਈ ਹੈ। ਇਹਨਾਂ ਨਾਲ ਤੁਹਾਡੀ ਇੰਟਰੋਡਕਸ਼ਨ ਕਰਾਉਣ ਦੇ ਤਾਲੁਕ ਨਾਲ ਅੱਜ ਦੀ ਇਹ ਮੀਟਿੰਗ ਜਿਹੜੀ ਹੈ ਉਹ ਰੱਖੀ ਗਈ ਹੈ। ਔਰ malerkotla ਅਸੈਂਬਲੀ ਕੰਸਟੀਚੁਐਂਸੀ ਲਈ ਵੂਮਨ ਵਿੰਗ ਦੇ ਜਿਹੜੇ ਕੋਆਰਡੀਨੇਟਰ ਲਗਾਏ ਗਏ ਨੇ, ਉਹ ਮੈਡਮ ਮੁਮਤਾਜ਼ ਜੀ ਲਗਾਏ ਗਏ ਨੇ। ਔਰ ਅਮਰਗੜ੍ਹ ਵਿਧਾਨ ਸਭਾ ਹਲਕੇ ਦੇ ਕੋਆਰਡੀਨੇਟਰ ਮੈਡਮ ਸ਼ਮਸ਼ਾਦ ਰਾਏ ਜੀ ਉਹ ਲਗਾਏ ਗਏ ਨੇ, ਉਹ ਵੀ ਸਾਡੇ ਦਰਮਿਆਨ ਮੌਜੂਦ ਹਨ। ਇਹ ਨਵੀਆਂ ਨਿਯੁਕਤੀਆਂ ਹੋਈਆਂ ਨੇ ਔਰ ਇਹਨਾਂ ਨਿਯੁਕਤੀਆਂ ਦੇ ਨਾਲ ਸਾਡੇ ਜ਼ਿਲ੍ਹੇ ਦੇ ਅੰਦਰ, ਸਾਡੇ ਦੋਵਾਂ ਵਿਧਾਨ ਸਭਾ ਹਲਕਿਆਂ ਦੇ ਅੰਦਰ ਜਥੇਬੰਦੀ ਹੋਰ ਜ਼ਿਆਦਾ ਮਜ਼ਬੂਤ ਹੋਏਗੀ। ਇਹ ਬੜੀ ਸਰਗਰਮੀ ਦੇ ਨਾਲ ਲੇਡੀਜ਼ ਦੇ ਵਿੱਚ ਕੰਮ ਕਰਨਗੀਆਂ ਔਰ ਸਾਡਾ ਲੇਡੀਜ਼ ਦੇ ਵਿੱਚ ਆਧਾਰ ਜਿਹੜਾ ਹੈ ਉਹ ਆਉਣ ਵਾਲੇ ਸਮੇਂ 'ਚ ਹੋਰ ਜ਼ਿਆਦਾ ਮਜ਼ਬੂਤ ਹੋਏਗਾ। ਔਰ ਸਰਦਾਰ ਗੁਰਮੀਤ ਸਿੰਘ ਜੀ ਦੇ ਕਿਸਾਨ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਲੱਗਣ ਨਾਲ ਸਾਡਾ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ ਕਿਸਾਨਾਂ ਦੇ ਨਾਲ ਤਾਲਮੇਲ ਵਧੇਗਾ ਔਰ ਕਿਸਾਨਾਂ ਨੂੰ ਅਸੀਂ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਜੋੜਨ ਦੇ ਉਪਰਾਲੇ ਕਰਾਂਗੇ ਇਹਨਾਂ ਦੀ ਰਹਿਨੁਮਾਈ 'ਚ। ਔਰ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਸਾਨੂੰ ਕਿਸਾਨਾਂ ਵੱਲੋਂ ਵੀ ਵੱਡੇ ਪੱਧਰ ਤੇ ਹਮਾਇਤ ਮਿਲੇਗੀ ਔਰ ਪਾਰਟੀ ਜਿਹੜੀ ਹੈ ਹੋਰ ਜ਼ਿਆਦਾ ਮਜ਼ਬੂਤ ਹੋਏਗੀ।
MLA ਸਾਹਿਬ, ਕੁਝ ਦਿਨ ਪਹਿਲਾਂ ਇੱਕ ਜ਼ਿਲ੍ਹਾ ਪ੍ਰਧਾਨ ਹੋਰ ਬਣਾਏ ਗਏ ਸੀ ਸ਼ਮਾ ਜੀ, ਉਹਨੂੰ ਕਿਉਂ ਲਾਹ ਦਿੱਤਾ ਗਿਆ ਕੀ?
ਇਹ ਮਤਲਬ ਵੀ ਦੇਖਣਾ ਹਾਈ ਕਮਾਨ ਦਾ ਕੰਮ ਹੈ ਔਰ ਉਹਨਾਂ ਨੇ ਮਤਲਬ ਵੀ ਪਾਰਟੀ ਦੀ ਬਿਹਤਰੀ ਲਈ ਜੋ ਮੁਨਾਸਬ ਸਮਝਿਆ ਉਹ ਕੀਤਾ ਹੈ।
ਇਹਦੇ 'ਚ ਕੋਈ ਧੜੇਬੰਦੀ ਵਾਲੀ ਤਾਂ ਨਹੀਂ ਕੋਈ ਗੱਲ ਹੈਗੀ ਕੋਈ?
ਧੜੇਬੰਦੀ ਦਾ ਕੋਈ ਇਹਦੇ ਮਾਮਲਾ ਨਹੀਂ ਹੁੰਦਾ।
ਅੱਜ ਉਹਨਾਂ ਨੂੰ ਇਨਵਾਈਟ ਕੀਤਾ ਸੀ ਉਹਦੇ ਬੁਲਾਉਣ ਤੇ ਜੀ, ਸ਼ੰਮਾ ਨੂੰ ਵੀ?
ਨਹੀਂ, ਅੱਜ ਤਾਂ ਮਤਲਬ ਹੈ ਵੀ ਇਹਨਾਂ ਦੀ ਇੰਟਰੋਡਕਸ਼ਨ, ਜਿਹੜੇ ਨਿਯੁਕਤ ਹੋਏ ਨੇ, ਨਵ ਨਿਯੁਕਤ ਅਹੁਦੇਦਾਰ ਨੇ, ਇਹਨਾਂ ਦੀ ਇੰਟਰੋਡਕਸ਼ਨ ਕਰਾਉਣ ਲਈ, ਪ੍ਰੈਸ ਨਾਲ ਇਹਨਾਂ ਦੀ ਮੀਟ ਕਰਾਉਣ ਦੇ ਲਈ ਅੱਜ ਇਹ ਤੁਹਾਨੂੰ ਤਕਲੀਫ ਦਿੱਤੀ ਗਈ ਹੈ ਔਰ ਆਉਣ ਵਾਲੇ ਸਮੇਂ 'ਚ ਵੱਡੇ ਪ੍ਰੋਗਰਾਮ ਕਰਾਂਗੇ, ਉਹਦੇ ਵਿੱਚ ਉਹਨਾਂ ਨੂੰ ਵੀ ਇਨਵਾਈਟ ਕਰਾਂਗੇ।
ਨਹੀਂ, ਤੁਸੀਂ ਕਿਹਾ ਜੀ ਕਿਸਾਨ ਵਿੰਗ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਲਾਏ ਨੇ ਤੇ ਕਿਸਾਨ ਜਿਹੜੇ ਨੇ ਹੁਣ ਸਾਡੇ ਨਾਲ ਜ਼ਿਆਦਾ ਰਿਸ਼ਤੇਦਾਰ ਕਿਸਾਨ ਤਾਂ ਜਿਹੜੇ ਹਨ ਅੱਜ ਦੀ ਨੀਤੀ ਨੂੰ ਲੈ ਕੇ ਵੱਡੇ ਪੱਧਰ ਤੇ ਮਤਲਬ ਜਿਹੜੇ ਆਮ ਪਾਰਟੀ ਦੇ ਵਰਕਰ ਹੀ ਨਾਰਾਜ਼ ਨਜ਼ਰ ਆ ਰਹੇ ਹਨ। ਇਹ ਕਿਵੇਂ ਮਹਿਸੂਸ ਹੋ ਗਿਆ ਵੀ ਕਿਵੇਂ ਤੱਕ ਹੋਇਆ?
ਜਿਹੜੀ ਲੈਂਡ ਪੂਲਿੰਗ ਦੀ ਨੀਤੀ ਹੈ ਨਾ, ਉਸ ਸੰਬੰਧ ਚ ਮਾਮਲਾ ਜਿਹੜਾ ਹੈ ਉਹ ਹਾਈ ਕੋਰਟ ਦੇ ਵਿਚਾਰ ਅਧੀਨ ਹੈ। ਇਸ ਕਰਕੇ ਉਹਦੇ ਤੇ ਆਪਾਂ ਕੋਈ ਟਿੱਪਣੀ ਨਹੀਂ ਕਰ ਸਕਦੇ।
ਇਹ ਮਤਲਬ ਇਹ ਨਿਯੁਕਤੀਆਂ ਕਰਨ ਚ ਇੰਨੀ ਦੇਰੀ ਕਿਉਂ ਹੋ ਗਈ? 3.5 ਸਾਲ ਲੱਗ ਗਏ ਵੀ 1.5 ਸਾਲ ਰਹਿ ਗਿਆ ਇੰਨਾ।
ਨਹੀਂ, ਪਹਿਲਾਂ ਮਤਲਬ ਇਹ ਜਿਹੜੀ ਢਾਂਚਾ ਸੀਗਾ ਉਹਦੇ ਵਿੱਚ ਬਦਲਾਅ ਕੀਤਾ ਹੈ। ਪਾਰਟੀਆਂ ਦੇ ਵਿੱਚ ਜਿਹੜਾ ਸਟਰਕਚਰ ਹੁੰਦਾ ਪਾਰਟੀਆਂ ਦਾ ਹੁੰਦਾ, ਅਲੱਗ-ਅਲੱਗ ਵਿੰਗਸ ਹੁੰਦੇ ਨੇ ਜਾਂ ਮੇਨ ਬਾਡੀ ਹੁੰਦੀ ਹੈ, ਉਹਦੇ ਵਿੱਚ ਸਮੇਂ-ਸਮੇਂ ਸਿਰ ਬਦਲਾਅ ਹੁੰਦੇ ਰਹਿੰਦੇ ਨੇ ਤੇ ਕਈ ਵਾਰ ਸਾਲ ਬਾਅਦ, ਕਈ ਵਾਰ 2 ਸਾਲਾਂ ਬਾਅਦ, ਕਈ ਵਾਰ 3 ਸਾਲਾਂ ਬਾਅਦ ਇਹ ਬਦਲਾਅ ਕੀਤੇ ਜਾਂਦੇ ਨੇ। ਪਾਰਟੀ ਜਦੋਂ ਮਹਿਸੂਸ ਕਰਦੀ ਹੈ ਵੀ ਕਿ ਹੁਣ ਪੁਨਰਗਠਨ ਹੋਣਾ ਚਾਹੀਦਾ ਹੈ, ਕੁਝ ਹੋਰ ਨਵੇਂ ਲੋਕਾਂ ਨੂੰ ਮੌਕਾ ਮਿਲਣਾ ਚਾਹੀਦਾ ਹੈ, ਕੋਈ ਹੋਰ ਜ਼ਿਆਦਾ ਐਕਟਿਵ ਬੰਦੇ ਪਾਰਟੀ ਵਿੱਚ ਆ ਕੇ ਉਹਨਾਂ ਨੂੰ ਮੌਕਾ ਦਈਏ, ਉਹਨਾਂ ਦੀਆਂ ਸਲਾਹੀਅਤਾਂ ਦਾ ਇਸਤੇਮਾਲ ਕਰੀਏ, ਉਹਨਾਂ ਨੂੰ ਕੰਮ ਦਾ ਤਜਰਬਾ ਹੈ, ਉਹਨਾਂ 'ਚ ਕੰਮ ਕਰਨ ਦੀ ਇੱਛਾ ਸ਼ਕਤੀ ਹੈ ਤੇ ਉਹਨਾਂ ਦੀ ਉਸ ਇੱਛਾ ਸ਼ਕਤੀ ਔਰ ਉਹਨਾਂ ਦੀ ਸਲਾਹੀਅਤ ਦਾ ਫਾਇਦਾ ਉਠਾਉਣ ਲਈ ਪਾਰਟੀਆਂ ਜਿਹੜੀਆਂ ਨੇ ਉਹ ਬਦਲਾਅ ਕਰਦੀਆਂ ਨੇ। ਆਮ ਆਦਮੀ ਪਾਰਟੀ ਨੇ ਵੀ ਆਪਣੇ ਸਾਰੇ ਜਿਹੜੇ ਫਰੰਟਲ ਵਿੰਗਸ ਨੇ ਆਰਗੇਨਾਈਜੇਸ਼ਨ, ਉਹਨਾਂ ਨੂੰ ਮਜ਼ਬੂਤ ਕਰਨ ਦਾ ਕੰਮ ਕੀਤਾ ਹੈ ਔਰ ਉਹ ਸਿਲਸਿਲਾ ਜਾਰੀ ਹੈ। ਆਉਣ ਵਾਲੇ ਦਿਨਾਂ 'ਚ ਹੋਰ ਜਿਹੜੇ ਦੂਜੇ ਵਿੰਗਸ ਨੇ ਉਹਨਾਂ ਦੇ ਵੀ ਅਹੁਦੇਦਾਰ ਜਿਹੜੇ ਹਨ ਉਹ ਅਨਾਉਂਸ ਕੀਤੇ ਜਾਣਗੇ।
ਮੈਨੂੰ ਸਰ ਲੱਗਦਾ ਕਿ ਹੋਰ ਮਜ਼ਬੂਤੀ ਹੋਗੀ ਪਾਰਟੀ ਦੀ ਹੈ ਅਹੁਦੇਦਾਰੀਆਂ ਦੇ ਨਾਲ?
ਹਾਂਜੀ, ਬਿਲਕੁਲ। ਜਦੋਂ ਨਏ ਅਹੁਦੇਦਾਰ ਪਾਰਟੀ ਵਿੱਚ ਨਿਯੁਕਤ ਕੀਤੇ ਜਾਂਦੇ ਨੇ, ਉਹਨਾਂ 'ਚ ਇੱਕ ਨਵਾਂ ਜੋਸ਼ ਹੁੰਦਾ ਹੈ, ਇੱਕ ਜਜ਼ਬਾ ਹੁੰਦਾ ਹੈ, ਬਲਬਲਾ ਹੁੰਦਾ ਹੈ ਔਰ ਉਹਨਾਂ 'ਚ ਕੰਮ ਕਰਨ ਦੀਆਂ ਸਲਾਹੀਅਤਾਂ ਹੁੰਦੀਆਂ ਨੇ। ਉਹਨਾਂ ਨੂੰ ਉਹ ਬਰੂਏ ਕਾਰ ਲਿਆ ਕੇ ਪਾਰਟੀ ਨੂੰ ਮਜ਼ਬੂਤ ਕਰਨ ਲਈ ਬੜੀ ਭੱਜ ਨੱਠ ਕਰਦੇ ਨੇ ਔਰ ਬੜੇ ਹਿੰਮਤ ਔਰ ਹੌਸਲੇ ਨਾਲ ਕੰਮ ਕਰਦੇ ਨੇ।
ਇਹ 2027 ਦੀ ਚੋਣ ਬਿਗਲ ਵਜੋਂ ਤਾਂ ਨਹੀਂ ਦੇਖਿਆ ਜਾ ਸਕਦਾ ਵੀ ਜਿਹੜੇ ਨਿਯੁਕਤੀਆਂ ਨੇ?
2027 'ਚ ਅਜੇ 1.5 ਸਾਲ ਪਿਆ ਜੀ, 1.5 ਸਾਲ ਤੇ ਬਹੁਤ ਹੁੰਦਾ, 1.5 ਸਾਲ 'ਚ ਤਾਂ ਬੜੇ ਮਤਲਬ ਵੀ ਉਤਾਰ ਚੜਾਓ।
ਸਾਰੀਆਂ ਪਾਰਟੀਆਂ ਨੇ ਆਪਣੇ ਆਪੋ ਆਪਣਾ ਜਿਹੜਾ ਕੰਮ ਸ਼ੁਰੂ ਕਰ ਰੱਖਿਆ ਹੈ ਵੀ ਆਪ ਪਾਰਟੀ ਨੇ ਵੀ ਇਹ ਨਿਯੁਕਤੀਆਂ ਜਿਹੜੀਆਂ ਹੋ ਰਹੀਆਂ ਨੇ ਵੀ ਉਹਦੇ ਸੰਬੰਧ 'ਚ ਨੇ।
ਦੇਖੋ, ਦੂਸਰੀਆਂ ਪਾਰਟੀਆਂ ਮਤਲਬ ਕੀ ਆਪਣਾ ਲਾਇਹਾ ਅਮਲ ਬਣਾਉਂਦੀਆਂ ਨੇ, ਉਹ ਜਾਣਨ। ਆਮ ਆਦਮੀ ਪਾਰਟੀ ਜਿਹੜੀ ਹੈ ਉਹ ਪਾਰਟੀ ਨੂੰ ਗਰਾਸ ਰੂਟ ਲੈਵਲ ਤੱਕ, ਹੇਠਲੇ ਪੱਧਰ ਤੱਕ, ਬੂਥ ਲੈਵਲ ਤੱਕ ਮਜ਼ਬੂਤ ਕਰਨ ਲਈ ਬੂਥ ਜਿਹੜੇ ਸਾਡੇ ਇੰਚਾਰਜ ਨੇ ਉਹ ਵੀ ਤੇ ਪਿੰਡ ਦੀਆਂ ਕਮੇਟੀਆਂ, ਵਾਰਡਾਂ ਦੀਆਂ ਕਮੇਟੀਆਂ, ਉਹਨਾਂ ਦੇ ਵਿੱਚ ਮਤਲਬ ਵੀ ਜੋ ਮੁਨਾਸਬ ਤਬਦੀਲੀਆਂ ਨੇ ਉਹ ਕਰ ਰਹੀ ਹੈ ਤਾਂ ਕਿ ਜਿਹੜੇ ਸਰਗਰਮ ਪਾਰਟੀ ਨਾਲ ਦੇ ਵਲੰਟੀਅਰ ਹਨ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਮਿਲ ਸਕੇ।
ਕਿਉਂਕਿ ਕਈ ਵਾਰ ਕਈ ਵਲੰਟੀਅਰ ਘਰੇਲੂ ਰੁਝੇਵਿਆਂ ਕਰਕੇ ਜਾਂ ਘਰ ਦੇ ਵਿੱਚ ਕੋਈ ਐਸੀ ਅਦਲਾ ਬਦਲੀ ਹੋ ਗਈ, ਕੋਈ ਬਿਮਾਰ ਹੋ ਗਿਆ, ਕੋਈ ਕਿਸੇ ਦਾ ਫਾਦਰ, ਕਿਸੇ ਦਾ ਮਦਰ, ਕਿਸੇ ਦਾ ਹੋਰ, ਉਹਦੀ ਦੇਖ ਰੇਖ ਲਈ ਕਈ ਵਲੰਟੀਅਰ ਫਿਰ ਓਨਾ ਟਾਈਮ ਨਹੀਂ ਦੇ ਪਾਉਂਦੇ ਜਿੰਨਾ ਪਹਿਲਾਂ ਦਿੰਦੇ ਹੁੰਦੇ ਸੀ, ਤੇ ਉਹਨਾਂ ਦੀ ਜਗ੍ਹਾ ਤੇ ਫਿਰ ਨਵੇਂ ਵਲੰਟੀਅਰ ਜਿਹੜੇ ਨਾ, ਜਿਹੜੇ ਟਾਈਮ ਦੇ ਸਕਣ, ਜਿਹੜੇ ਭੱਜ ਨੱਠ ਕਰ ਸਕਣ, ਉਹਨਾਂ ਦੀਆਂ ਨਿਯੁਕਤੀਆਂ ਜ਼ਰੂਰੀ ਹੋ ਜਾਂਦੀਆਂ ਨੇ। ਤੋ ਹਾਲਾਤ ਨੂੰ ਦੇਖ ਕੇ ਔਰ ਜੋ ਕੁਝ ਵੀ ਮਤਲਬ ਹੈ ਵੀ ਗਰਾਊਂਡ ਲੈਵਲ ਦੀ ਸਿਚੁਏਸ਼ਨ ਦੇ ਮੁਤਾਬਕ ਜੋ ਨਿਯੁਕਤੀਆਂ ਜ਼ਰੂਰੀ ਹੁੰਦੀਆਂ ਨੇ, ਉਹ ਕੀਤੀਆਂ ਜਾਂਦੀਆਂ ਨੇ ਜੀ। ਬਾਕੀ ਹੁਣ ਆਪਾਂ ਥੋੜ੍ਹੀਆਂ ਲੋਕਲ ਗੱਲਾਂ ਕਰ ਲਈਏ। ਸਾਡੇ ਸਾਰਿਆਂ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਮੈਡੀਕਲ ਕਾਲਜ ਵਾਸਤੇ।